ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ, ਜਿਵੇਂ ਤੁਹਾਨੂੰ ਪਤਾ ਹੈ ਜੀ ਕਿ ਅੱਜ ਮੱਸਿਆ ਦਾ ਪਵਿੱਤਰ ਦਿਹਾੜਾ ਹੈ ਜੀ। ਜੇਕਰ ਤੁਸੀਂ ਇਸ ਦਿਨ ਆਪਣੇ ਘਰ ਦੇ ਵਿੱਚੋਂ ਇਹ ਚੀਜ਼ ਬਾਹਰ ਕੱਢ ਦਿੰਦੇ ਹੋ ਜਾਂ ਅੱਗ ਵਿੱਚ ਸਾੜ ਦਿੰਦੇ ਹੋ, ਤੁਹਾਡੇ ਘਰ ਦੀ ਗਰੀਬੀ ਹਮੇਸ਼ਾ ਦੇ ਲਈ ਦੂਰ ਹੋ ਜਾਵੇਗੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਜੀ ਕਿ ਜੇਕਰ ਤੁਸੀਂ ਅੱਜ ਮੱਸਿਆ ਵਾਲੇ ਦਿਨ ਆਪਣੇ ਘਰ ਤੋਂ ਬਾਹਰ ਇਹ ਚੀਜ਼ ਕੱਢ ਦਿੰਦੇ ਹੋ ਜਾਂ ਫਿਰ ਅੱਗ ਦੇ ਵਿੱਚ ਸਾੜ ਦਿੰਦੇ ਹੋ, ਤਾਂ ਤੁਹਾਡੇ ਘਰ ਦੀ ਗਰੀਬੀ ਹਮੇਸ਼ਾ ਦੇ ਲਈ ਦੂਰ ਹੋ ਜਾਵੇਗੀ ਅਤੇ ਘਰ ਵਿੱਚ ਪੈਸਿਆਂ ਦੇ ਢੇਰ ਲੱਗ ਜਾਣਗੇ। ਤਾਂ ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਜੀ ਕਿ ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ, ਵੀਡੀਓ ਨੂੰ ਲਾਈਕ ਜ਼ਰੂਰ ਕਰਨਾ ਜੀ। ਸ਼ੁਰੂ ਤੋਂ ਲੈ ਕੇ ਅੰਤ ਤੱਕ ਇਸ ਵੀਡੀਓ ਨੂੰ ਧਿਆਨ ਨਾਲ ਸਰਵਣ ਕਰ ਲੈਣਾ ਜੀ। ਸਾਧ ਸੰਗਤ ਜੀ, ਇੱਕ ਵਾਰ ਦੀ ਗੱਲ ਹੈ ਕਿ ਇੱਕ ਜੰਗਲ ਦੇ ਵਿੱਚ ਬਹੁਤ ਸਾਰੇ ਹੜ੍ਹ ਆਏ ਹੋਏ ਸਨ। ਹਰ ਵਾਰੀ ਹੀ ਹੜ੍ਹ ਆ ਜਾਂਦੇ, ਬਹੁਤ ਸਾਰੇ ਜੰਗਲੀ ਜਾਨਵਰਾਂ ਦਾ ਨੁਕਸਾਨ ਹੋ ਜਾਇਆ ਕਰਦਾ ਸੀ, ਬਹੁਤ ਸਾਰੇ ਪੇੜ ਦੇ ਨੁਕਸਾਨ ਹੋ ਜਾਂਦੇ ਸਨ, ਜੀਵ ਜੰਤੂ ਮਾਰੇ ਜਾਂਦੇ ਸਨ, ਕੁਝ ਭੱਜ ਜਾਂਦੇ ਸਨ, ਪਰ ਕੁਝ ਭੱਜਣ ਦੀ ਕੋਸ਼ਿਸ਼ ਕਰਦੇ ਕਰਦੇ ਹੀ ਰਸਤੇ ਵਿੱਚ ਖਤਮ ਹੋ ਜਾਂਦੇ ਸਨ। ਸਾਧ ਸੰਗਤ ਜੀ, ਹਰ ਵਾਰ ਜਦੋਂ ਹੜ੍ਹ ਆ ਜਾਂਦੇ ਤਾਂ ਸਾਰੇ ਹੀ ਨਿਰਾਸ਼ ਹੋ ਜਾਂਦੇ। ਹੜ੍ਹ ਜਦੋਂ ਚਲੇ ਜਾਂਦੇ ਤਾਂ ਵਾਪਸ ਜੀਵ ਜੰਤੂ ਆਪਣੇ ਘਰਾਂ ਨੂੰ ਪਰਤ ਜਾਂਦੇ। ਚਾਰ ਕੁ ਦਿਨ ਗੱਲਾਂ ਬਾਤਾਂ ਹੋਇਆ ਕਰਦੀਆਂ ਕਿ ਕੀ ਹੱਲ ਕਰੀਏ, ਇਹਦਾ ਪੱਕਾ ਹੀ ਹੱਲ ਕੀਤਾ ਜਾਵੇ ਤਾਂ ਅਗਲੀ ਵਾਰ ਸਾਡਾ ਨੁਕਸਾਨ ਨਹੀਂ ਹੋਵੇਗਾ। ਪੰਜ ਸੱਤ ਦਿਨ ਇਹੀ ਗੱਲਾਂ ਬਾਤਾਂ ਹੋਣੀਆਂ, ਸਲਾਹਾਂ ਹੋਣੀਆਂ ਤੇ ਫਿਰ ਇਹ ਸਾਰੀ ਹੀ ਗੱਲਬਾਤ ਆਈ ਗਈ ਕਰ ਦਿੰਦੇ। ਸਾਰੇ ਹੀ ਪਸ਼ੂ ਪੰਛੀ ਆਪੋ ਆਪਣੇ ਕੰਮਾਂ ਕਾਰਾਂ ਦੇ ਵਿੱਚ ਰੁੱਝ ਜਾਇਆ ਕਰਦੇ। ਫਿਰ ਜਦੋਂ ਕੁਝ ਕੁ ਮਹੀਨਿਆਂ ਦੇ ਬਾਅਦ ਉਹੋ ਜਿਹਾ ਸਮਾਂ ਫਿਰ ਆ ਜਾਂਦਾ, ਉਹੋ ਜਿਹਾ ਮਾਹੌਲ ਬਣ ਜਾਂਦਾ, ਇੱਕਦਮ ਫਿਰ ਚਿੰਤਾ ਛਾ ਜਾਂਦੀ ਕਿ ਆਪਾਂ ਇੰਨਾ ਲੰਮਾ ਸਮਾਂ ਗਵਾ ਲਿਆ ਹੈ, ਹੁਣ ਆਪਾਂ ਕੀ ਕਰੀਏ, ਹੁਣ ਤਾਂ ਮੁਸੀਬਤ ਇੱਕ ਵਾਰ ਫਿਰ ਤੋਂ ਸਿਰ ਤੇ ਆਣ ਖੜੀ ਹੈ।
ਹੁਣ ਤਾਂ ਕੋਈ ਹੱਲ ਹੀ ਨਹੀਂ ਨਿਕਲ ਸਕਦਾ। ਇਸੇ ਤਰੀਕੇ ਦੇ ਨਾਲ ਕਈ ਸਾਲ ਬੀਤ ਗਏ। ਇੱਕ ਵਾਰ ਇੱਕ ਬਹੁਤ ਹੀ ਸਿਆਣਾ ਹੰਸ ਉੱਥੇ ਆ ਕੇ ਰਹਿਣ ਲੱਗਿਆ। ਉਹ ਨਦੀ ਦੇ ਕਿਨਾਰੇ ਰਹਿੰਦਾ ਸੀ ਤੇ ਬਿਲਕੁਲ ਹੀ ਜੰਗਲ ਦੇ ਐਨ ਵਿਚਕਾਰ ਦੀ ਲੰਘਦਾ ਸੀ। ਇਹਨਾਂ ਦੀ ਕਾਫੀ ਹੱਦ ਤੱਕ ਫਾਇਦਾ ਵੀ ਕਰਕੇ ਜਾਂਦਾ ਸੀ। ਜਦੋਂ ਹੜ੍ਹ ਆਉਂਦੇ, ਇਹ ਪਾਣੀ ਆਪਣੇ ਨਾਲ ਲੈ ਜਾਇਆ ਕਰਦੇ। ਇਹ ਹੰਸ ਉੱਥੇ ਆ ਕੇ ਰਹਿਣ ਲੱਗਿਆ ਤੇ ਉੱਥੋਂ ਦੇ ਹੋਰ ਕਈ ਹੰਸਾਂ ਦੇ ਨਾਲ ਇਹਦੀ ਦੋਸਤੀ ਬਣ ਗਈ। ਹੋਰ ਕਈ ਸਾਰੇ ਪਸ਼ੂ ਪੰਛੀ ਉਸਦੇ ਦੋਸਤ ਬਣ ਚੁੱਕੇ ਸਨ। ਉਹ ਹਰ ਇੱਕ ਨੂੰ ਇੱਕ ਚੰਗੀ ਰਾਏ ਦਿਆ ਕਰਦਾ। ਸਾਰਿਆਂ ਦੇ ਨਾਲ ਇਹਦੀ ਮਿੱਤਰਤਾ ਹੋ ਗਈ। ਉਹ ਵੇਖਿਆ ਕਰਦਾ ਕਿ ਇਸ ਜੰਗਲ ਦਾ ਕੋਈ ਵੀ ਮੋਹਤਬਰ ਨਹੀਂ ਹੈ, ਸਾਰਾ ਕੁਝ ਆਪ ਮੁਹਾਰੇ ਹੀ ਚੱਲੀ ਜਾਂਦਾ ਹੈ। ਇੱਕ ਹੰਸ ਦਾ ਇੱਕ ਖੰਭ ਪੂਰੇ ਤੌਰ ਤੇ ਕੰਮ ਨਹੀਂ ਸੀ ਕਰਦਾ। ਕੁਝ ਹੱਦ ਤੱਕ ਇਹ ਹੰਸ ਉੱਡ ਸਕਦਾ ਤੇ ਕਦੇ ਉੱਡਣ ਦੀ ਕੋਸ਼ਿਸ਼ ਕਰਦਾ ਤਾਂ ਉਸ ਤਰੀਕੇ ਦੇ ਨਾਲ ਜਿਵੇਂ ਬਾਕੀ ਸਾਰੇ ਹੰਸ ਉਡਾਰੀਆਂ ਭਰਦੇ ਸਨ, ਪਰ ਇਸ ਕੋਲੋਂ ਉੱਡਿਆ ਨਾ ਜਾਂਦਾ। ਇਸ ਦੀਆਂ ਜਿਹੜੀਆਂ ਗੱਲਾਂ ਬਾਤਾਂ ਸਨ, ਉਹ ਬੜੀਆਂ ਹੀ ਜ਼ਿਆਦਾ ਸਿਆਣੀਆਂ ਸਨ। ਹਰ ਇੱਕ ਨੂੰ ਮੁਸੀਬਤ ਦੀ ਘੜੀ ਦੇ ਵਿੱਚ ਚੰਗੀ ਸਲਾਹ ਦਿੰਦਾ। ਇਸ ਵਾਰ ਜਦੋਂ ਹੜ੍ਹ ਆਉਣੇ ਸਨ, ਇਸ ਤੋਂ ਪਹਿਲਾਂ ਹੀ ਤਕਰੀਬਨ ਦੋ ਕੁ ਮਹੀਨੇ ਸਾਰੇ ਪਸ਼ੂ ਪੰਛੀ ਇੱਕ ਥਾਂ ਤੇ ਇਕੱਠੇ ਹੋਏ। ਇਸਨੇ ਆਪਣੇ ਆਪ ਹੀ ਇਸ ਵਿਸ਼ੇ ਤੇ ਗੱਲਬਾਤ ਛੇੜ ਲਈ। ਕਹਿਣ ਲੱਗੇ, ਤੁਹਾਨੂੰ ਪਤਾ ਹੈ ਅੱਗੇ ਮੌਸਮ ਬੜਾ ਖਤਰਨਾਕ ਆ ਜਾਣਾ ਹੈ ਤੇ ਕੀ ਇਸ ਜੰਗਲ ਦੇ ਵਿੱਚ ਹੜ੍ਹ ਆਉਂਦੇ ਹਨ? ਉਹ ਕਹਿਣ ਲੱਗੇ, ਬਿਲਕੁਲ ਆਉਂਦੇ ਹਨ, ਪਰ ਅਸੀਂ ਤਾਂ ਕਦੇ ਸੋਚਿਆ ਹੀ ਨਹੀਂ। ਅਸੀਂ ਤਾਂ ਉਦੋਂ ਸੋਚਦੇ ਹਾਂ ਜਦੋਂ ਹੜ੍ਹ ਆ ਜਾਂਦੇ ਹਨ ਤੇ ਫਿਰ ਅਸੀਂ ਭੱਜ ਨੱਠ ਕਰ ਲੈਂਦੇ ਹਾਂ, ਉੱਚੀਆਂ ਥਾਵਾਂ ਵੱਲ ਨੂੰ ਭੱਜਦੇ ਹਾਂ। ਕੁਝ ਕੁ ਸਾਡੇ ਵਿੱਚੋਂ ਸੁਰੱਖਿਅਤ ਹੋ ਜਾਂਦੇ ਹਨ ਤੇ ਕੁਝ ਸਾਡੇ ਵਿੱਚੋਂ ਮਾਰੇ ਜਾਂਦੇ ਹਨ। ਹੰਸ ਕਹਿਣ ਲੱਗਿਆ, ਤਾਂ ਫਿਰ ਇਸ ਤਰੀਕੇ ਦੇ ਨਾਲ ਆਪਾਂ ਇੱਥੇ ਬੈਠੇ ਆਰਾਮ ਕਰ ਰਹੇ ਹਾਂ, ਸਾਰਾ ਕੁਝ ਭੁੱਲ ਭੁਲਾ ਕੇ। ਇਹ ਤਰੀਕਾ ਤਾਂ ਸਹੀ ਨਹੀਂ ਹੈ। ਇਹ ਤਾਂ ਸਮਾਂ ਮਿਹਨਤ ਕਰਨ ਦਾ ਹੈ। ਇਸ ਸਮੇਂ ਸਾਨੂੰ ਮਿਹਨਤ ਕਰਨੀ ਚਾਹੀਦੀ ਹੈ। ਆਪਾਂ ਇੱਕ ਕੰਮ ਕਰ ਸਕਦੇ ਹਾਂ। ਸਾਰੇ ਕਹਿੰਦੇ ਕਿ ਠੀਕ ਹੈ, ਅਸੀਂ ਮਿਹਨਤ ਕਰਨ ਦੇ ਲਈ ਰਾਜ਼ੀ ਹਾਂ, ਪਰ ਸਾਨੂੰ ਪਤਾ ਨਹੀਂ ਅਸੀਂ ਹੱਲ ਕੀ ਕਰਨਾ ਹੈ ਤੇ ਕੀ ਕਰੀਏ। ਬਾਹਰੋਂ ਲਿਆ ਕੇ ਮਿੱਟੀ ਪਾਈਏ, ਆਪਣੇ ਜੰਗਲ ਨੂੰ ਉੱਚਾ ਕਰ ਲਈਏ। ਹੰਸ ਹੱਸ ਪਿਆ ਤੇ ਕਹਿੰਦਾ, ਭਾਈ ਇਹ ਤਾਂ ਕੋਈ ਹੱਲ ਨਾ ਹੋਇਆ, ਇੰਨੀ ਮਿੱਟੀ ਆਪਾਂ ਕਿਵੇਂ ਲਿਆ ਸਕਦੇ ਹਾਂ? ਸਾਰੇ ਗੱਲਾਂ ਬਾਤਾਂ ਸੁਣ ਰਹੇ ਸਨ। ਹੰਸ ਜੋ ਗੱਲਬਾਤ ਕਰ ਰਿਹਾ ਸੀ, ਉਸ ਤੋਂ ਇੱਕ ਗੈਂਡਾ ਬਹੁਤ ਜ਼ਿਆਦਾ ਈਰਖਾ ਕਰਦਾ ਸੀ, ਗੁੱਸਾ ਕਰ ਰਿਹਾ ਸੀ। ਉਹ ਤਾਂ ਸਿੱਧਾ ਹੀ ਦਿਖਾਈ ਦੇ ਰਿਹਾ ਸੀ ਕਿ ਉਹ ਪੱਕੇ ਤੌਰ ਤੇ ਇਸ ਹੰਸ ਦੇ ਨਾਲ ਈਰਖਾ ਕਰਨ ਲੱਗ ਪਿਆ ਹੈ। ਉਹ ਕਹਿੰਦਾ ਸੀ, ਪਹਿਲਾਂ ਤਾਂ ਇਸ ਜੰਗਲ ਦੇ ਲੋਕ ਮੇਰੇ ਤੋਂ ਰਾਏ ਲੈਂਦੇ ਸਨ, ਭਾਵ ਕਿ ਸਲਾਹ ਲੈਂਦੇ ਸਨ। ਪਸ਼ੂ ਪੰਛੀ ਮੈਨੂੰ ਹੀ ਸਿਆਣਾ ਸਮਝਦੇ ਸੀ, ਪਰ ਅੱਜ ਕੱਲ੍ਹ ਹਰ ਪਾਸੇ ਇਹਦੀ ਹੀ ਸਿਆਣਪ ਦੇ ਚਰਚੇ ਹੋਈ ਜਾ ਰਹੇ ਹਨ। ਮੇਰੀ ਕੋਈ ਗੱਲ ਸੁਣ ਹੀ ਨਹੀਂ ਰਿਹਾ। ਉਹ ਕਹਿਣ ਲੱਗਿਆ ਕਿ ਤੁਸੀਂ ਰਾਹ ਦੱਸ ਦਿਓ, ਜੰਗਲ ਉੱਤੇ ਕੁਝ ਐਸਾ ਵਿਛਾ ਦਿਓ, ਇਹਦੇ ਤੇ ਮੀਂਹ ਹੀ ਨਾ ਪਵੇ। ਉਸਨੇ ਇੱਕਦਮ ਹੰਸ ਦੀ ਗੱਲ ਨੂੰ ਕੱਟਿਆ ਤੇ ਬਹੁਤ ਜ਼ਿਆਦਾ ਗੁੱਸੇ ਵਿੱਚ ਨਜ਼ਰ ਆ ਰਿਹਾ ਸੀ। ਹੰਸ ਕਹਿਣ ਲੱਗਿਆ ਕਿ ਨਹੀਂ, ਹਰ ਇੱਕ ਚੀਜ਼ ਦਾ ਹੱਲ ਹੁੰਦਾ ਹੈ, ਬਸ ਦਿਮਾਗ ਲਗਾਉਣ ਦੀ ਲੋੜ ਹੁੰਦੀ ਹੈ। ਤੁਸੀਂ ਮੇਰਾ ਸਾਥ ਦੇਣ ਲਈ ਤਿਆਰ ਹੋ ਤੇ ਮੈਂ ਤੁਹਾਨੂੰ ਪੱਕਾ ਹੱਲ ਕਰਕੇ ਵਿਖਾਵਾਂਗਾ। ਗੈਂਡਾ ਕਹਿੰਦਾ, ਮੈਨੂੰ ਨਹੀਂ ਪਤਾ ਕਿ ਤੂੰ ਇੱਥੇ ਕਿਉਂ ਆਇਆ ਹੈ, ਕਿੱਥੋਂ ਕੱਢਿਆ ਗਿਆ ਹੈ। ਮੈਨੂੰ ਤਾਂ ਕਈ ਵਾਰ ਇਹ ਲੱਗਦਾ ਹੈ ਤੂੰ ਕੋਈ ਖਬਰੀ ਹੈ ਤੇ ਸਾਨੂੰ ਸਾਰਿਆਂ ਨੂੰ ਮਰਵਾਉਣ ਦੀ ਸਾਜ਼ਿਸ਼ ਕਰਦਾ ਪਿਆ ਹੈ। ਸਾਰੇ ਪਸ਼ੂ ਪੰਛੀ ਗੈਂਡੇ ਦੇ ਇਸ ਬੋਲ ਬਾਣੀ ਉੱਤੇ ਕਾਫੀ ਨਾਰਾਜ਼ ਹੋ ਗਏ। ਉਹ ਉਸ ਤਰੀਕੇ ਦੇ ਨਾਲ ਕਿਉਂ ਬੋਲ ਰਿਹਾ ਹੈ? ਇਹ ਤਾਂ ਹੰਸ ਇੱਕ ਸਾਡੀ ਮਦਦ ਕਰਨ ਵਾਲਾ ਹੀ ਜਾਨਵਰ ਹੈ, ਹਰ ਇੱਕ ਦਾ ਫਾਇਦਾ ਹੀ ਸੋਚਦਾ ਹੈ। ਨਾਲੇ ਇਸ ਨੂੰ ਕੀ ਖਤਰਾ ਇਸ ਹੜ੍ਹ ਤੋਂ? ਇਹ ਤਾਂ ਸਾਡੇ ਫਾਇਦੇ ਦੀ ਗੱਲ ਕਰਦਾ ਹੈ। ਇਸ ਗੈਂਡੇ ਨੂੰ ਕੀ ਪਰੇਸ਼ਾਨੀ ਹੈ? ਉਹ ਕਹਿੰਦਾ, ਠੀਕ ਹੈ, ਮੈਂ ਕੱਲ੍ਹ ਨੂੰ ਜੰਗਲ ਦਾ ਜਾਇਜ਼ਾ ਲਵਾਂਗਾ। ਜਾਇਜ਼ਾ ਲੈ ਕੇ ਫਿਰ ਮੈਂ ਤੁਹਾਨੂੰ ਦੱਸਾਂਗਾ ਕਿ ਆਪਾਂ ਕੀ ਕਰਨਾ ਹੈ ਜਿਸ ਨਾਲ ਹੜ੍ਹਾਂ ਤੋਂ ਬਚਿਆ ਜਾ ਸਕੇ। ਇਹਦੇ ਲਈ ਮੈਨੂੰ ਤੁਹਾਡੇ ਸਾਰਿਆਂ ਦੇ ਸਾਥ ਦੀ ਜ਼ਰੂਰਤ ਹੋਵੇਗੀ। ਗੈਂਡਾ ਉਹਦੀ ਗੱਲ ਨੂੰ ਪੂਰੀ ਸੁਣਦੇ ਬਿਨਾਂ ਹੀ ਅੱਧ ਵਿਚਕਾਰ ਛੱਡ ਕੇ ਚਲਿਆ ਗਿਆ। ਬਾਕੀਆਂ ਨੇ ਵੀ ਕੁਝ ਨਾ ਕੁਝ ਪੱਕਾ ਭਰੋਸਾ ਕਰਵਾ ਦਿੱਤਾ ਕਿ ਅਸੀਂ ਤੇਰੇ ਨਾਲ ਹਾਂ, ਤੇਰੀ ਮਦਦ ਕਰਾਂਗੇ। ਉਹ ਇੱਕ ਦਿਨ ਜੰਗਲ ਦੇ ਵਿੱਚ ਫਿਰਿਆ, ਦੋ ਤਿੰਨ ਦਿਨ ਲਗਾਤਾਰ। ਉਹ ਇੱਕ ਹਫ਼ਤੇ ਵਿੱਚ ਜੰਗਲ ਦਾ ਕੋਨਾ-ਕੋਨਾ ਉਸਨੇ ਛਾਣ ਮਾਰਿਆ। ਉਸਨੇ ਫਿਰ ਜੰਗਲ ਦੇ ਪਸ਼ੂ ਪੰਛੀਆਂ ਨੂੰ ਇਕੱਠਿਆਂ ਕੀਤਾ ਤੇ ਕਿਹਾ, ਆਪਾਂ ਨੂੰ ਛੋਟੀਆਂ-ਛੋਟੀਆਂ ਨਾਲੀਆਂ ਬਣਾਉਣੀਆਂ ਪੈਣਗੀਆਂ। ਸਾਰੀਆਂ ਹੀ ਨਾਲੀਆਂ ਦੇ ਵਿੱਚੋਂ ਅੱਗੇ ਇੱਕ ਵੱਡਾ ਨਾਲਾ ਬਣਾ ਦਿਆਂਗੇ ਤੇ ਵੱਡੇ ਨਾਲੇ ਦਾ ਜਿਹੜਾ ਸੰਬੰਧ ਹੈ ਉਹ ਇਸ ਨਦੀ ਦੇ ਨਾਲ ਕਰ ਦਿਆਂਗੇ, ਤਾਂ ਕਿ ਜੰਗਲ ਦੇ ਵਿੱਚ ਇੱਕ ਕੋਨੇ ਤੋਂ ਇਕੱਠਾ ਹੋ ਕੇ ਜਮ੍ਹਾਂ ਹੋਣ ਵਾਲਾ ਪਾਣੀ ਜਿਹੜਾ ਬਾਅਦ ਵਿੱਚ ਹੜ੍ਹਾਂ ਦਾ ਰੂਪ ਲੈ ਲੈਂਦਾ ਹੈ, ਉਹ ਨਦੀ ਵਿੱਚ ਸਿੱਧੇ ਤੌਰ ਤੇ ਹੀ ਆਉਣ ਲੱਗ ਜਾਵੇਗਾ। ਉੱਥੇ ਕੋਈ ਹੜ੍ਹ ਆਵੇ, ਪਾਣੀ ਆਵੇ ਤਾਂ ਉਸ ਵਿੱਚ ਚਲਿਆ ਜਾਵੇਗਾ। ਜੰਗਲ ਸਾਡਾ ਸੁਰੱਖਿਅਤ ਹੋ ਜਾਵੇਗਾ ਤੇ ਤੁਸੀਂ ਬਚ ਜਾਓਗੇ। ਹੁਣ ਗੈਂਡਾ ਵੀ ਇਹ ਗੱਲਾਂ ਬਾਤਾਂ ਸੁਣ ਰਿਹਾ ਸੀ। ਉਸ ਨੂੰ ਹੋਰ ਜ਼ਿਆਦਾ ਗੁੱਸਾ ਆਇਆ। ਇਹ ਤਾਂ ਵਾਕਿਆ ਹੀ ਇੱਕ ਕਾਰਗਰ ਤਰੀਕਾ ਹੈ। ਇਸ ਤਰੀਕੇ ਦੇ ਨਾਲ ਜੇ ਹੜ੍ਹ ਆਉਣ ਤੋਂ ਬਚ ਜਾਂਗੇ ਤਾਂ ਬੜਾ ਜ਼ਿਆਦਾ ਸਾਡਾ ਨਾਮ ਹੋ ਜਾਣਾ ਹੈ ਤੇ ਇਹਨੇ ਤਾਂ ਮਸ਼ਹੂਰ ਹੀ ਹੋ ਜਾਣਾ ਹੈ। ਉਸਨੇ ਵੇਖਿਆ ਕਿ ਇਸ ਹੰਸ ਦੇ ਪਿੱਛੇ ਲੱਗ ਕੇ ਸਾਰੇ ਹੀ ਪਸ਼ੂ ਪੰਛੀ ਜੰਗਲ ਦੇ ਕੋਨੇ-ਕੋਨੇ ਤੋਂ ਸਾਰੇ ਹੀ ਕੰਮਾਂ ਕਾਰਾਂ ਵਿੱਚ ਜੁਟ ਚੁੱਕੇ ਹਨ। ਜੰਗਲ ਹਰ ਇੱਕ ਥਾਂ ਤੋਂ ਛੋਟੀਆਂ-ਛੋਟੀਆਂ ਨਾਲੀਆਂ ਵੱਡੇ ਵੱਡੇ ਨਾਲਿਆਂ ਦੇ ਰੂਪ ਵਿੱਚ ਇਸ ਨੂੰ ਵਾਕਿਆ ਹੀ ਨਦੀ ਦੇ ਨਾਲ ਜੋੜ ਦਿੱਤਾ ਜਾਵੇਗਾ। ਕੁਝ ਕੁ ਦਿਨਾਂ ਬਾਅਦ ਅਚਾਨਕ ਮੀਂਹ ਪੈਣਾ ਸ਼ੁਰੂ ਹੋ ਗਿਆ, ਪਰ ਉਦੋਂ ਤੱਕ ਇਹ ਚਲਾਕੀ ਇਹ ਗੈਂਡਾ ਨਾ ਕਰ ਚੁੱਕਿਆ। ਮੀਂਹ ਲਗਾਤਾਰ ਪੈਂਦਾ ਰਿਹਾ। ਇਸ ਵਾਰ ਤਾਂ ਇਹਨਾਂ ਨਾਲੀਆਂ ਦੀ ਵਜ੍ਹਾ ਕਰਕੇ ਪਾਣੀ ਘੱਟ ਹੋਣਾ ਚਾਹੀਦਾ ਸੀ। ਉਸ ਗੈਂਡੇ ਨੇ ਐਸੀ ਸ਼ਰਾਰਤ ਕੀਤੀ ਕਿ ਪਾਣੀ ਦਾ ਪਹਿਲਾਂ ਨਾਲੋਂ ਵੀ ਤੇਜ਼ੀ ਦੇ ਨਾਲ ਜੰਗਲ ਵਿੱਚ ਭਰਨਾ ਸ਼ੁਰੂ ਹੋ ਗਿਆ। ਹੁਣ ਅਜੇ ਤੱਕ ਇਹ ਸਾਰੇ ਪਸ਼ੂ ਪੰਛੀ ਸੁਰੱਖਿਅਤ ਥਾਂ ਤੇ ਇਕੱਠੇ ਹੋਏ ਸਨ, ਪਰ ਜਿਸ ਤਰੀਕੇ ਦੇ ਨਾਲ ਪਾਣੀ ਦੀ ਗਤੀ ਵੱਧ ਰਹੀ ਸੀ, ਪਾਣੀ ਉੱਪਰ ਨੂੰ ਆ ਰਿਹਾ ਸੀ। ਸਾਰੇ ਬੜੇ ਹੈਰਾਨ ਹੋਏ। ਹੰਸ ਵੱਲ ਹੈਰਾਨੀ ਦੇ ਨਾਲ ਵੇਖਣ ਲੱਗੇ ਕਿ ਆਹ ਤਰੀਕਾ ਤਾਂ ਆਪਣੇ ਤੇ ਭਾਰੀ ਪੈ ਗਿਆ ਲੱਗਦਾ ਹੈ। ਅੱਗੇ ਤਾਂ ਆਪਣੇ ਕੋਲ ਭੱਜਣ ਦਾ ਸਮਾਂ ਹੁੰਦਾ ਸੀ, ਅਸੀਂ ਭੱਜ ਨੱਠ ਕੇ ਨਿਕਲ ਜਾਂਦੇ ਸੀ, ਪਰ ਇਸ ਤਰੀਕੇ ਨਾਲ ਤੇਜ਼ੀ ਨਾਲ ਪਾਣੀ ਭਰ ਰਿਹਾ ਹੈ, ਆਪਾਂ ਤਾਂ ਸਾਰੇ ਹੀ ਮਾਰੇ ਜਾਵਾਂਗੇ। ਜੇ ਬਚਾਂਗੇ ਤਾਂ ਕੋਈ ਹਾਥੀ ਹੀ ਬਚ ਸਕਦਾ ਹੈ ਜਾਂ ਫਿਰ ਕੋਈ ਜਿਰਾਫ ਬਚ ਸਕਦਾ ਹੈ, ਬਾਕੀ ਤਾਂ ਸਾਰੇ ਮਾਰੇ ਜਾਣਗੇ। ਪੰਛੀ ਹੁਣ ਭੱਜਣ ਦੀ ਕੋਸ਼ਿਸ਼ ਕਰਨ ਲੱਗੇ ਤੇ ਪਰ ਪੰਛੀ ਭੱਜਣ ਦੇ ਕਾਬਿਲ ਨਹੀਂ ਸਨ। ਜਿੰਨੀ ਤੇਜ਼ੀ ਦੇ ਨਾਲ ਉੱਤੋਂ ਮੀਂਹ ਪੈ ਰਿਹਾ ਸੀ, ਇਹ ਤਾਂ ਭੱਜ ਨਹੀਂ ਸੀ ਸਕਦੇ। ਇਹਨਾਂ ਦੇ ਖੰਭ ਗਿੱਲੇ ਹੋ ਜਾਣ ਤੇ ਜਾਨਵਰ ਕੋਈ ਵੀ ਭੱਜਣ ਦੀ ਕੋਸ਼ਿਸ਼ ਜੇਕਰ ਕਰਦਾ ਹੈ ਪਰ ਨਿਕਲ ਨਹੀਂ ਪਾਵੇਗਾ। ਉਸ ਤੋਂ ਪਹਿਲਾਂ ਹੀ ਉਸ ਪਾਣੀ ਨੇ ਉਹਨਾਂ ਨੂੰ ਘੇਰ ਲੈਣਾ ਹੈ। ਆਪਾਂ ਤਦ ਬਹੁਤ ਹੀ ਕਸੂਤੇ ਫਸ ਗਏ ਹਾਂ, ਉਹ ਸਾਰੇ ਜਾਨਵਰ ਆਖਣ ਲੱਗੇ। ਉਧਰੋਂ ਗੈਂਡੇ ਨੇ ਜੋ ਕੰਮ ਕੀਤਾ ਹੋਇਆ ਸੀ, ਉਸਨੇ ਕੀਤਾ ਸੀ ਕਿ ਜਿੱਥੋਂ ਸਾਰੀਆਂ ਨਾਲੀਆਂ ਇੱਕ ਵੱਡੇ ਨਾਲੇ ਦੇ ਵਿੱਚ ਜਾ ਕੇ ਪੈਂਦੀਆਂ ਹਨ, ਉੱਥੇ ਉਸਨੇ ਕਾਫੀ ਸਾਰੇ ਰੁੱਖ ਸੁੱਟ ਦਿੱਤੇ ਸਨ। ਉਹਨਾਂ ਨਾਲੀਆਂ ਦਾ ਮੂੰਹ ਹੀ ਬੰਦ ਕਰ ਦਿੱਤਾ ਸੀ ਤਾਂ ਕਿ ਪਾਣੀ ਜਿਹੜਾ ਹੈ ਪਿਛਲੇ ਜੰਗਲ ਦਾ ਇਕੱਠਾ ਹੋ ਕੇ ਇੱਥੇ ਹੀ ਆ ਜਾਵੇ ਤੇ ਜਿਹੜੀਆਂ ਵੀ ਗੁਫਾਵਾਂ ਵਿੱਚ ਰਹਿੰਦੇ ਹਨ ਉਹਦੇ ਵਿੱਚ ਵੀ ਪਾਣੀ ਭਰ ਜਾਵੇਗਾ। ਉਹ ਬਹੁਤ ਬੁਰੇ ਤਰੀਕੇ ਦੇ ਨਾਲ ਫਸ ਗਿਆ। ਉਹ ਬੜੀ ਹੀ ਮੁਸ਼ਕਲ ਦੇ ਵਿੱਚੋਂ ਉੱਥੋਂ ਨਿਕਲਿਆ ਤੇ ਭੱਜਦਾ ਭੱਜਦਾ ਸਾਰਿਆਂ ਦੇ ਕੋਲ ਪਹੁੰਚਿਆ। ਉਸਨੇ ਸਾਰਿਆਂ ਦੇ ਅੱਗੇ ਹੱਥ ਜੋੜ ਕੇ ਮਾਫੀ ਮੰਗ ਲਈ ਤੇ ਕਿਹਾ, ਜੋ ਕੁਝ ਹੋਇਆ ਮੇਰੀ ਗਲਤੀ ਕਰਕੇ ਹੋਇਆ, ਮੇਰੀ ਈਰਖਾ ਕਰਕੇ ਹੀ ਤੁਹਾਡਾ ਨੁਕਸਾਨ ਹੋਇਆ ਹੈ। ਨਾਲ ਦੇ ਨਾਲ ਹੁਣ ਮੇਰੀ ਜ਼ਿੰਦਗੀ ਵੀ ਪਰੇਸ਼ਾਨੀਆਂ ਦੇ ਨਾਲ ਘਿਰ ਚੁੱਕੀ ਹੈ। ਸਾਰੇ ਹੀ ਬੜੇ ਹੈਰਾਨ ਹੋਏ। ਉਸਨੇ ਦੱਸ ਦਿੱਤਾ, ਮੇਰੀ ਈਰਖਾ ਸੀ ਹੰਸ ਦੇ ਨਾਲ ਕਿ ਸਾਰੇ ਉਸ ਨੂੰ ਆਪਣਾ ਨੇਤਾ ਕਿਉਂ ਮੰਨ ਰਹੇ ਹਨ, ਮੇਰੇ ਤੋਂ ਕੋਈ ਸਲਾਹ ਹੀ ਨਹੀਂ ਲੈਂਦਾ। ਇਸ ਚੱਕਰ ਦੇ ਵਿੱਚ ਮੈਂ ਇਹਨਾਂ ਨਾਲਿਆਂ ਦੇ ਮੂੰਹ ਦੇ ਅੱਗੇ ਕੁਝ ਰੁੱਖ ਸੁੱਟ ਦਿੱਤੇ ਸਨ, ਉਹਨਾਂ ਦਾ ਵਹਾਅ ਪੱਕੇ ਤੌਰ ਤੇ ਹੀ ਬੰਦ ਕਰ ਦਿੱਤਾ, ਜਿਸ ਕਾਰਨ ਪਾਣੀ ਪਿੱਛੇ ਚੜ੍ਹਦਾ ਜਾ ਰਿਹਾ ਹੈ। ਉਸਨੇ ਕਿਹਾ, ਮੈਂ ਆਪਣੀ ਗਲਤੀ ਸੁਧਾਰਨ ਦੇ ਲਈ ਤਿਆਰ ਹਾਂ, ਮੇਰੀ ਸਹਾਇਤਾ ਕਰਨ ਦੇ ਲਈ ਹਾਥੀ ਨੂੰ ਮੇਰੇ ਨਾਲ ਚੱਲਣ ਦੀ ਲੋੜ ਹੋਵੇਗੀ। ਮੈਂ ਆਪਣੀ ਜ਼ਿੰਦਗੀ ਨੂੰ ਖਤਰੇ ਵਿੱਚ ਪਾ ਕੇ ਆਪਣੀ ਗਲਤੀ ਸੁਧਾਰਨਾ ਚਾਹੁੰਦਾ ਹਾਂ।
ਹਾਥੀਆਂ ਨੇ ਉਸ ਦਾ ਸਾਥ ਦਿੱਤਾ। ਕੁਝ ਹੀ ਪਲਾਂ ਦੇ ਵਿੱਚ ਜਾ ਕੇ ਉਹ ਜਿਹੜਾ ਬੰਨ੍ਹ ਲਗਾਇਆ ਹੋਇਆ ਸੀ ਉਸ ਨੂੰ ਖੋਲ੍ਹ ਦਿੱਤਾ ਗਿਆ। ਜੰਗਲ ਦਾ ਪਾਣੀ ਵੇਖਦਿਆਂ ਹੀ ਵੇਖਦਿਆਂ ਨਦੀ ਦੇ ਵਿੱਚ ਚਲਿਆ ਗਿਆ। ਉੱਪਰੋਂ ਮੀਂਹ ਪੈ ਰਿਹਾ ਸੀ, ਪਰ ਕਿਸੇ ਵੀ ਪਾਸੇ ਪਾਣੀ ਜਮ੍ਹਾਂ ਨਹੀਂ ਸੀ ਹੋ ਰਿਹਾ। ਜੰਗਲ ਦੇ ਵਿੱਚ ਪਹਿਲਾਂ ਤੱਕ ਹੜ੍ਹ ਵਰਗੇ ਹਾਲਾਤ ਸਨ, ਪਰ ਇੱਕਦਮ ਹੁਣ ਠੀਕ ਹੋ ਗਏ। ਹੁਣ ਜਿੰਨਾ ਮਰਜ਼ੀ ਮੀਂਹ ਆਈ ਜਾਵੇ, ਉਹਨਾਂ ਨੂੰ ਕੋਈ ਖਤਰਾ ਨਹੀਂ ਸੀ। ਹੁਣ ਉਹਨਾਂ ਨੂੰ ਚਿੰਤਾ ਸੀ ਕਿ ਅਸੀਂ ਖਾਣਾ ਪਾਣੀ ਕਿੱਥੋਂ ਲੈਣਾ ਹੈ, ਪਰ ਹੰਸ ਨੇ ਇਸ ਦਾ ਪਹਿਲਾਂ ਹੀ ਹੱਲ ਕਰਕੇ ਰੱਖਿਆ ਸੀ। ਸਾਧ ਸੰਗਤ ਜੀ, ਇਸ ਕਹਾਣੀ ਦੇ ਰਾਹੀਂ ਕਹਾਣੀਕਾਰ ਨੇ ਸਾਨੂੰ ਇਹੀ ਸਿੱਖਿਆ ਦਿੱਤੀ ਹੈ ਕਿ ਕਈ ਵਾਰ ਸਾਡੇ ਮਨ ਦੇ ਵਿੱਚ ਬਿਨਾਂ ਵਜ੍ਹਾ ਦੇ ਨਾਲ ਹੀ ਕਿਸੇ ਨਾਲ ਵੈਰ ਪੈਦਾ ਹੋ ਜਾਂਦਾ ਹੈ, ਈਰਖਾ ਦੇ ਵੱਸ ਪੈ ਜਾਂਦੇ ਹਾਂ। ਕਈ ਵਾਰ ਈਰਖਾ ਦੇ ਵਿੱਚ ਅੰਨ੍ਹੇ ਹੋ ਕੇ ਅਸੀਂ ਕਿਸੇ ਨੂੰ ਸਬਕ ਸਿਖਾਉਣ ਬਾਰੇ ਸੋਚ ਲੈਂਦੇ ਹਾਂ, ਕੋਈ ਐਸਾ ਕਦਮ ਪੁੱਟ ਦਿੰਦੇ ਹਾਂ ਜੋ ਜਾਣੇ ਅਣਜਾਣੇ ਦੇ ਵਿੱਚ ਸਾਡਾ ਵੱਡਾ ਨੁਕਸਾਨ ਕਰ ਰਿਹਾ ਹੁੰਦਾ ਹੈ। ਜਿਸ ਤਰੀਕੇ ਦੇ ਨਾਲ ਗੈਂਡਾ ਦੂਜਿਆਂ ਦੇ ਬਾਰੇ ਈਰਖਾ ਕਰਦਾ ਕਰਦਾ ਹੰਸ ਦੇ ਨਾਲ ਈਰਖਾ ਕਰਦਾ ਆਪਣੀ ਜ਼ਿੰਦਗੀ ਨੂੰ ਹੀ ਖਤਰੇ ਵਿੱਚ ਪਾ ਚੁੱਕਿਆ ਸੀ। ਸੋ ਈਰਖਾ ਕਦੇ ਨਹੀਂ ਕਰਨੀ ਚਾਹੀਦੀ, ਹਮੇਸ਼ਾ ਸਿਆਣਪ ਦੀ ਗੱਲ ਕਰਨੀ ਚਾਹੀਦੀ ਹੈ। ਜੇ ਕੋਈ ਹੋਰ ਸਹੀ ਗੱਲ ਕਰ ਰਿਹਾ ਹੋਵੇ ਜਾਂ ਚਾਰ ਬੰਦਿਆਂ ਨੂੰ ਰਾਏ ਹੀ ਦੇ ਰਿਹਾ ਹੋਵੇ, ਤਾਂ ਉਹਦੇ ਕੋਲ ਹੋ ਕੇ ਉਹਦੀ ਰਾਏ ਲੈ ਲੈਣੀ ਚਾਹੀਦੀ ਹੈ। ਉਹ ਸਾਰੀ ਜ਼ਿੰਦਗੀ ਸਾਡੇ ਫਿਰ ਕੰਮ ਆ ਸਕਦੀ ਹੈ। ਕਦੇ ਵੀ ਕਿਸੇ ਸਿਆਣੇ ਬੰਦੇ ਤੋਂ ਈਰਖਾ ਨਹੀਂ ਕਰਨੀ ਚਾਹੀਦੀ, ਬਲਕਿ ਕਦੇ ਵੀ ਈਰਖਾ ਨਹੀਂ ਕਰਨੀ ਚਾਹੀਦੀ। ਕਿਸੇ ਨਾ ਕਿਸੇ ਕੋਲੋਂ ਕੁਝ ਸਿੱਖ ਲੈਣਾ ਚਾਹੀਦਾ ਹੈ। ਕੀ ਪਤਾ ਕਿਹੜੀ ਸਿੱਖਿਆ ਤੁਹਾਡੇ ਕਦੋਂ ਕੰਮ ਆ ਜਾਵੇ, ਸਾਨੂੰ ਕਿਸੇ ਪਰੇਸ਼ਾਨੀ ਦੇ ਵਿੱਚੋਂ ਬਾਹਰ ਕੱਢ ਸਕਦੀ ਹੋਵੇ, ਸਾਡੀ ਕਿਸੇ ਮੁਸ਼ਕਿਲ ਦਾ ਹੱਲ ਕਰ ਸਕਦੀ ਹੋਵੇ। ਸੋ ਸਾਧ ਸੰਗਤ ਜੀ, ਜੇਕਰ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ ਜੀ, ਸ਼ੇਅਰ ਕਰ ਦੇਣਾ ਜੀ, ਤੇ ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।